ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਜਿਹੜੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਾ ਰਹੀਆਂ। ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਗੱਲ ਕਰਦੀ ਹੈ ਗੁਰਮੁਖੀ ਲਿਪੀ ਦਾ ਵਿਕਾਸ ਕਰਨ ਦੇ ਲਈ ਔਰ ਨਵੀਂ ਪੀੜ੍ਹੀ ਨੂੰ ਗੁਰਮੁਖੀ ਲਿਪੀ ਨਾਲ ਜੋੜਨ ਲਈ, ਉਸੇ ਵਿਸ਼ੇ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਰਤ ਸਰਕਾਰ ਦੇ ਮਿਨੋਰਟੀ ਡਿਪਾਰਟਮੈਂਟ ਕੋਲ ਇੱਕ ਮੰਗ ਰੱਖੀ ਔਰ ਇੱਕ ਸਕਿੱਲ ਡਿਵੈਲਪਮੈਂਟ ਦੀ ਗੱਲ, ਜਿਹੜੇ ਬੱਚੇ ਵਿੱਦਿਆ ਦੇ ਵਿੱਚ ਪਰਪੱਕ ਨਹੀਂ ਹੋ ਸਕਦੇ, ਉਹਨਾਂ ਨੂੰ ਰੁਜ਼ਗਾਰ ਦੇਣ ਦੇ ਲਈ 10,000 ਬੱਚਿਆਂ ਦਾ ਪ੍ਰਬੰਧ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਜੋ ਡਿਜੀਟਲ ਮਾਰਕੀਟਿੰਗ ਦੇ ਨਾਲ, ਨਵੀਂ ਤਕਨੀਕ ਦੇ ਨਾਲ ਜੁੜਨਗੇ। ਔਰ ਇਹ ਸਿਹਰਾ ਜਾਂਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਨੂੰ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਲਕਾ ਜੀ, thank you, ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ ਸਾਨੂੰ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਬੋਲੀ ਨੂੰ ਵਿਕਾਸ ਦੇ ਲੀਹਾਂ ਤੇ ਤੋਰਨ ਲਈ ਔਰ ਉਹਨੂੰ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਣ ਦੇ ਲਈ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਸਮਾਗਮ ਮਨਾਇਆ ਗਿਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਘਾਟ ਨੂੰ ਮਹਿਸੂਸ ਕੀਤਾ, ਕਿਉਂਕਿ ਤੁਸੀਂ ਦੇਸ਼ ਦੀ ਰਾਜਧਾਨੀ 'ਚ ਬੈਠੇ ਹੋ। ਹੁਣ ਡਿਪਾਰਟਮੈਂਟ ਆਫ ਮਿਨੋਰਟੀ ਨੇ ਇੱਕ ਇਨੀਸ਼ੀਏਟਿਵ ਲਿਆ ਹੈ ਤੁਹਾਡੇ ਰਾਹੀਂ। ਉਸ ਇਨੀਸ਼ੀਏਟਿਵ ਦਾ ਪੰਜਾਬੀ ਲਿਪੀ ਦੇ ਵਿੱਚ ਕੀ ਫਾਇਦਾ ਹੋਏਗਾ ਤੇ ਕਿੰਨਾ ਬਜਟ ਸੀ ਉਹ ਤੇ ਕਿੰਨੇ ਘੰਟਿਆਂ 'ਚ ਉਹ ਪ੍ਰੋਜੈਕਟ ਹੈ ਜਿਹੜਾ ਪਾਸ ਕਰਾਉਂਦੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ?
ਦੇਖੋ, ਜਿਹੜੀਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਹੋਰ ਕੋਈ ਕਮੇਟੀਆਂ, ਇਹਨਾਂ ਦਾ ਸਭ ਤੋਂ ਮੁੱਢਲੀ ਜਿਹੜੀ ਜ਼ਿੰਮੇਵਾਰੀ ਹੈ, ਉਹ ਆਪਣੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਹੁੰਦੀ ਹੈ। ਔਰ ਧਰਮ ਦਾ ਪ੍ਰਚਾਰ ਪ੍ਰਸਾਰ ਤਦ ਹੋ ਸਕਦਾ ਹੈ ਜਦ ਅਸੀਂ ਆਪਣੀ ਭਾਸ਼ਾ ਨੂੰ ਸਾਂਭ ਸਕੀਏ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ 50 ਸਾਲਾਂ ਦੇ ਵਿੱਚ ਕਦੀ ਇਸ ਪਾਸੇ ਸੋਚ ਨਹੀਂ ਕੀਤੀ ਕਿ ਅਸੀਂ ਧਰਮ ਪ੍ਰਚਾਰ ਦੇ ਨਾਲ ਨਾਲ ਕੋਈ ਭਾਸ਼ਾ ਦਾ ਵਿਭਾਗ ਵੀ ਬਣਾਈਏ। ਸਾਡੀ ਕਮੇਟੀ ਆਂਦੀ ਹੈ, ਅਸੀਂ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਪ੍ਰੋਗਰਾਮ ਕੀਤਾ ਕਿ ਆਪਣੀ ਮਾਂ ਬੋਲੀ ਨੂੰ ਸਾਂਭਣ ਵਾਸਤੇ ਜਿਹੜੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਬਣਾਈ ਔਰ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਉਪਰਾਲੇ ਕੀਤੇ ਜਾ ਰਹੇ ਨੇ, ਬੱਚਿਆਂ ਨੂੰ ਪਹਿਲੇ ਦਿਨ ਤੋਂ 35 ਅੱਖਰੀ ਤੋਂ ਸ਼ੁਰੂ ਕਰਾ ਕੇ ਉਹਨੂੰ ਅੱਗੇ ਤੱਕ ਵਧਾਉਣ ਵਾਸਤੇ ਦਾ ਜਿਹੜਾ ਕੰਮ, ਘਰ ਘਰ ਉਹਦੇ ਲੇਟੈਸਟ ਤਰੀਕੇ ਦੇ ਨਾਲ ਛੋਟੇ ਬੱਚਿਆਂ ਲਈ ਕਾਇਦੇ ਬਣਾਉਣੇ ਔਰ ਇਹ ਸਾਰਾ ਕੁਝ ਕਰਕੇ ਘਰਾਂ ਤੱਕ ਪਹੁੰਚਾਉਣ ਦੀ ਗੱਲ ਕਰਨੀ, ਇਹ ਕਮੇਟੀ ਨੇ ਕੀਤਾ। ਜਿਸ ਵਕਤ ਸਾਨੂੰ ਪਤਾ ਚੱਲਿਆ ਕਿ ਪ੍ਰਧਾਨ ਮੰਤਰੀ ਵਿਕਾਸ ਯੋਜਨਾ ਦੇ ਵਿੱਚ ਸਰਕਾਰ ਜਿਹੜੀ ਹੈ, ਮਿਨੋਰਟੀ ਅਫੇਅਰਸ ਮਿਨਿਸਟਰੀ ਜਿਹੜੀ ਹੈ, ਉਹਨਾਂ ਕੋਲ ਇੱਕ ਬਜਟ ਹੈਗਾ ਔਰ ਉਹ ਸਾਡੇ ਬੱਚਿਆਂ ਨੂੰ ਪ੍ਰਮੋਟ ਕਰਨ ਵਾਸਤੇ, ਜੇ ਭਾਸ਼ਾ ਦੀ ਗੱਲ ਕਰੀਏ ਉਹਦੇ ਵਾਸਤੇ, ਚਾਹੇ ਸਕਿੱਲ ਡਿਵੈਲਪਮੈਂਟ ਦੀ, ਤੇ ਉਹਨਾਂ ਕੋਲ ਫੰਡਸ ਹੈਗੇ। 11 ਤਰੀਕ ਰਾਤ ਨੂੰ ਮੈਂ ਮਿਨਿਸਟਰ ਸਾਹਿਬ ਨੂੰ ਮਿਲਦਾ ਔਰ 12 ਤਰੀਕ ਨੂੰ ਮੈਂ ਉਹਨਾਂ ਨੂੰ ਪ੍ਰਪੋਜ਼ਲ ਆਪਣੀ ਸਬਮਿਟ ਕਰਦਾ, ਕਿਉਂਕਿ ਮੈਨੂੰ ਪਤਾ ਸੀ ਕਿ ਆਚਾਰ ਸੰਹਿਤਾ ਵੀ ਲੱਗ ਸਕਦੀ ਹੈ। ਇਸ ਵਕਤ ਸਰਕਾਰਾਂ ਕੋਲ ਕੰਮ ਕਰਾਣੇ ਬੜੇ ਸੌਖੇ ਹੁੰਦੇ ਆ। ਅਸੀਂ 12 ਤਰੀਕ ਨੂੰ ਪ੍ਰਪੋਜ਼ਲ ਬਣਾਉਂਦੇ ਆ, 13 ਤਰੀਕ ਨੂੰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਕੋਲੋਂ ਉਹਦੀ ਐਨਓਸੀ ਲੈਂਦੇ ਆ, ਕਿਉਂਕਿ ਜਿਹੜੇ ਫੰਡਸ ਆਣੇ ਨੇ ਜਿਹੜੇ, ਇਹ ਪਹਿਲੇ ਯੂਜੀਸੀ ਨੂੰ ਮਿਲਣਗੇ, ਯੂਜੀ ਵਾਈਸ ਚਾਂਸਲਰ ਸਾਹਿਬ ਫਿਰ ਸਾਨੂੰ ਕਾਲਜਸ ਵਿੱਚ ਭੇਜਣਗੇ ਔਰ ਅਸੀਂ ਇਹ 14 ਤਰੀਕ ਨੂੰ ਉਹਦੀ ਗ੍ਰਾਂਟ ਦੀ ਅਪਰੂਵਲ ਵੀ ਲੈ ਲੈਂਦੇ ਆ। ਹੁਣ ਗੱਲ ਆਂਦੀ ਹੈ ਕਿ ਪ੍ਰਚਾਰ ਪ੍ਰਸਾਰ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਏਗੀ। ਇਹ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਅਸੀਂ ਸ਼ੁਰੂ ਕਰਾਂਗੇ ਔਰ ਇਹਦੇ ਲਈ ਟੀਮਾਂ ਬਣਾਤੀ ਗਈਆਂ ਨੇ ਕਿ ਜਿਸ ਤਰੀਕੇ ਦੇ ਨਾਲ ਇਸ ਦੇ ਪ੍ਰਚਾਰ ਪ੍ਰਸਾਰ ਲਈ ਉਹ ਵਿਦਵਾਨ, ਉਹ ਬੁੱਧੀਜੀਵੀ ਜਿਨ੍ਹਾਂ ਨੇ ਕੰਮ ਕੀਤਾ, ਜਿਸ ਤਰ੍ਹਾਂ ਸਾਡੇ ਦਿੱਲੀ ਦੇ ਵਿੱਚ ਡਾਕਟਰ ਜਸਪਾਲ ਸਿੰਘ ਨੇ, ਜਿਹੜੇ ਵਾਈਸ ਚਾਂਸਲਰ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ, ਉਹੋ ਜਿਹੇ ਮਾਹਿਰਾਂ ਕੋਲੋਂ, ਉਹਨਾਂ ਵਰਗੇ ਕਈ ਹੋਰ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਲੈ ਕੇ ਨਾਲ ਕਰ ਸਕਦੇ ਹਾਂ ਕਿ ਇਸ ਭਾਸ਼ਾ ਨੂੰ, ਆਪਣੀ ਲਿਪੀ ਨੂੰ ਘਰ ਘਰ ਤੱਕ ਪਹੁੰਚਾਈਏ। ਔਰ ਅੱਜ ਦੀ ਡੇਟ ਵਿੱਚ ਜਿਹੜਾ ਸਭ ਤੋਂ ਵੱਡਾ ਮਾਧਿਅਮ ਹੈ, ਉਹ ਸੋਸ਼ਲ ਮੀਡੀਆ ਦਾ, ਉਹ ਐਪਸ ਦਾ ਹੈ। ਹਰ ਫੋਨ ਦੇ ਵਿੱਚ ਅਗਰ ਸਿੱਖਾਂ ਦੇ ਅਸੀਂ ਐਪ ਪਵਾ ਦਿਆਂਗੇ ਆਪਣੀ ਲਿਪੀ ਨੂੰ ਪੜ੍ਹਨ ਦੀ, ਸਮਝਣ ਦੀ, ਉਹਨੂੰ ਸਮਝਾਉਣ ਦੇ ਤਰੀਕੇ ਦੀ, ਤਾਂ ਮੈਨੂੰ ਲੱਗਦਾ ਕਿ ਇਹਦਾ ਬੜਾ ਵੱਡਾ ਪ੍ਰਚਾਰ ਔਰ ਪ੍ਰਸਾਰ ਹੋ ਸਕੇਗਾ। ਇਹਦੇ ਨਾਲ ਜਿਹੜੀ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਇਹਦਾ ਜਿਹੜਾ ਬਜਟ ਹੈ, ਇਹਦੇ ਬਜਟ ਤਕਰੀਬਨ 100 ਕਰੋੜ ਤੋਂ ਉੱਪਰ ਜਾਣਾ ਹੈ ਔਰ 10,000 ਬੱਚੇ ਨੂੰ ਅਸੀਂ ਸਕਿੱਲ ਡਿਵੈਲਪਮੈਂਟ ਦੇ ਨਾਲ ਜੋੜੀਏ, ਜਿਹੜਾ ਹੋਰ 100 ਕਰੋੜ ਤੋਂ ਉੱਤੇ ਹੈ, ਤਾਂ ਮੈਨੂੰ ਲੱਗਦਾ ਕਿ ਜਿਹੜਾ ਪੈਕੇਜ ਦਾ ਜਿਹੜਾ ਸਾਨੂੰ ਫਾਇਦਾ ਮਿਲੇਗਾ, ਤਕਰੀਬਨ 200 ਕਰੋੜ ਰੁਪਏ ਦੀ ਐਕਸੈਸ ਜਿਹੜੀ ਸਰਕਾਰ ਵੱਲੋਂ ਗ੍ਰਾਂਟ ਆਣੀ ਨੇ ਤੇ ਸਾਡੇ ਬੱਚਿਆਂ ਨੂੰ ਉਹਦਾ ਫਾਇਦਾ ਮਿਲਣਾ। ਅਸੀਂ ਤੇ ਸਿਰਫ ਇੱਕ ਨੋਡਲ ਅਫਸਰ ਦੇ ਰੂਪ ਦੇ ਵਿੱਚ ਕੰਮ ਕਰਨਾ ਹੈ। ਸਕਿੱਲ ਡਿਵੈਲਪਮੈਂਟ ਲਈ ਅਸੀਂ ਜਿਹੜੇ ਹੈ ਆਪਣੇ ਇੰਸਟੀਚਿਊਟ ਸਾਡੇ ਹੈਗੇ ਨੇ, ਸਾਡੇ ਕੋਲੋਂ ਜਗ੍ਹਾਵਾਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਇਨਫਰਾਸਟ੍ਰਕਚਰ ਤਿਆਰ ਕਰਕੇ ਦੇਣਾ ਔਰ ਨਾਲ ਨਾਲ ਉੱਥੇ ਜਿਹੜੀ ਮਸ਼ੀਨਰੀ ਲੱਗਣੀ ਹੈ, ਉੱਥੇ ਜਿਹੜੇ ਇਕਵਿਪਮੈਂਟਸ ਆਣੇ ਨੇ, ਉਹ ਸਰਕਾਰ ਵੱਲੋਂ ਮੁਹੱਈਆ ਕਰਾਏ ਜਾਣਗੇ। ਔਰ ਸਰਕਾਰ ਕੋਲੋਂ ਅਸੀਂ ਇਹ ਪਹਿਲੇ ਦਿਨ ਇਹ ਗੱਲ ਰੱਖੀ ਹੈ ਕਿ ਅਸੀਂ ਉਹ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਕਰਾਉਣੀ ਹੈ, ਉਹ ਕੰਮ ਕਰਾਉਣੇ ਨੇ, ਸਿਖਾਉਣੇ ਨੇ ਜਿਹਦੀ ਪਲੇਸਮੈਂਟਸ ਬਾਜ਼ਾਰ 'ਚ ਹੋਣ। ਅੱਜ ਕੰਮ ਸਿੱਖ ਕੇ ਬੱਚਾ ਘਰ ਬਹਿ ਜੇ, ਉਹਦਾ ਕੋਈ ਫਾਇਦਾ ਨਹੀਂ ਹੈ ਜਦ ਤੱਕ ਉਹਨੂੰ ਨੌਕਰੀ ਪ੍ਰੋਪਰ ਤਰੀਕੇ ਨਾਲ ਨਹੀਂ ਲੱਗਦੀ।
ਮੈਂ ਇੱਕ ਰੋਕਣਾ ਚਾਹਾਂਗਾ ਤੁਹਾਨੂੰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਲਈ ਔਰ ਉਹਨੂੰ ਪ੍ਰਮੋਟ ਕਰਨ ਦੇ ਲਈ ਕੰਮ ਹੋ ਰਿਹਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਇਨੀਸ਼ੀਏਟਿਵ ਲਿਆ ਹੈ, ਇਹਦਾ ਸਪੈਸੀਫਿਕ ਬਜਟ ਮਿਨੋਰਟੀ ਡਿਪਾਰਟਮੈਂਟ ਵੱਲੋਂ ਕਿੰਨਾ ਹੈ ਤੇ ਕਿੰਨੇ ਸਮੇਂ 'ਚ ਅਸੀਂ ਇਹਨੂੰ ਪੂਰਾ ਕਰ ਲਵਾਂਗੇ?
ਦੇਖੋ, ਹਲੇ ਬਜਟ ਦੀ ਗੱਲ ਉਹਨਾਂ ਨੇ ਨਹੀਂ ਕੀਤੀ। ਉਹਨਾਂ ਨੇ, ਮੈਂ ਤੁਹਾਨੂੰ ਦੱਸਿਆ ਕਿ ਇਹਦਾ ਤਕਰੀਬਨ 100 ਕਰੋੜ ਤੋਂ ਉੱਪਰ ਆਏਗਾ ਤਕਰੀਬਨ, ਬਟ ਇਹਦੇ ਉੱਤੇ ਜਿਸ ਵਕਤ ਅਸੀਂ ਉਹਨਾਂ ਨਾਲ ਪੂਰੀ ਰੂਪਰੇਖਾ ਬਣਾ ਕੇ ਦੱਸਾਂਗੇ, ਅਸੀਂ ਬੱਚਿਆਂ ਦੀ ਲਿਮਿਟ ਦੱਸਾਂਗੇ, ਸਾਡੇ ਕੋਲ ਬੱਚਾ ਕਿੰਨਾ ਕੁ ਆ ਗਿਆ, ਬਜਟ ਤੇ ਤਦ ਹੈ। ਮੈਂ ਅੱਜ 500 ਬੱਚਿਆਂ ਦਾ ਪ੍ਰਾਵਧਾਨ ਬਣਾ ਕੇ ਚੱਲ ਲਵਾਂ, ਐਡਮਿਸ਼ਨ ਮੇਰੇ ਕੋਲ 5 ਦੀ ਹੋਏ ਜਾਂ 50 ਦੀ ਹੋਏ, ਤੇ ਮੈਂ ਉਹਦਾ ਬਜਟ ਨਹੀਂ ਦੱਸ ਸਕਦਾ। ਜੇ 500 ਦੀ ਅਸੀਂ ਲੈ ਕੇ ਚੱਲ ਰਹੇ ਹਾਂ, 5000 ਵੀ ਹੋ ਸਕਦਾ ਚਾਹਵਾਨ ਆ ਜਾਏ, ਸੋ ਬਜਟ ਐਕਸੈਸ ਵੀ ਹੋਏਗਾ। ਸੋ ਇਹਦੀ ਕੋਈ ਲਿਮਿਟ ਇਹੋ ਜਿਹੀ ਨਹੀਂ ਹੈਗੀ। ਇਹ ਤੇ ਜਦ ਪ੍ਰਪੋਜ਼ਲ ਸਾਹਮਣੇ ਜਾਣਗੀਆਂ, ਫਿਰ ਉਹ ਸਾਡੇ ਨਾਲ ਲਿਮਿਟ ਤੈਅ ਕਰਨਗੇ ਜੀ ਕਿ ਮੈਕਸਿਮਮ ਅਸੀਂ ਇੰਨੇ ਦੇ ਸਕਾਂਗੇ, ਉਹਦੇ ਬਾਰੇ ਅਸੀਂ ਤਦ ਗੱਲ ਕਰ ਪਾਵਾਂਗੇ।
ਵਿਦੇਸ਼ਾਂ ਦੇ ਵਿੱਚ ਆਸਟ੍ਰੇਲੀਆ, ਕੈਨੇਡਾ, USA ਦੇ ਵਿੱਚ ਜਿਹੜੇ ਗੁਰੂ ਘਰ ਨੇ, ਉੱਥੇ ਬੱਚਿਆਂ ਨੂੰ ਗੁਰਬਾਣੀ ਔਰ ਗੁਰਮੁਖੀ ਦੇ ਨਾਲ ਜੋੜਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਪ੍ਰਵਾਸੀ ਭਾਰਤੀਆਂ ਦੀ ਜਿਹੜੀ ਮੰਗ ਹੈ, ਉਹ ਵੀ ਤੁਸੀਂ ਇਨੀਸ਼ੀਏਟਿਵ ਲਓਗੇ? ਉਹ ਵੀ ਆਨਲਾਈਨ ਜਾਂ ਆਫਲਾਈਨ ਕੋਰਸ ਵੀ ਚਾਹੁੰਦੇ ਨੇ, ਉਹਨਾਂ ਨੂੰ ਇਨਵੋਲਵ ਕਰੋਗੇ?
ਬਿਲਕੁਲ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਐਪ ਦੀ, ਇਹ ਘਰ ਘਰ ਤੱਕ ਪਹੁੰਚਣੀ ਹੈ। ਇਹ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹ ਪਹੁੰਚ ਸਕਦੀ ਹੈ ਐਪਸ, ਜਦ ਉਹਦਾ ਪ੍ਰੋਪਰ ਉਹਦਾ ਪ੍ਰਚਾਰ ਹੋਏਗਾ, ਉਸ ਐਪਸ ਨੂੰ ਡਾਊਨਲੋਡ ਕਰਨ ਨੂੰ ਅਸੀਂ ਤੁਹਾਡੇ ਮੀਡੀਆ ਰਾਹੀਂ ਵੀ, ਸੋਸ਼ਲ ਮੀਡੀਆ ਰਾਹੀਂ ਜਦ ਅਸੀਂ ਪ੍ਰਚਾਰ ਕਰਾਂਗੇ ਤੇ ਹਰ ਜਿਹੜਾ ਚਾਹਵਾਨ ਬੰਦਾ ਹੈ, ਉਹ ਭਾਵੇਂ ਕੈਨੇਡਾ ਬੈਠਾ, ਭਾਵੇਂ ਆਸਟ੍ਰੇਲੀਆ ਬੈਠਾ, ਭਾਵੇਂ ਅਮਰੀਕਾ ਬੈਠਾ, ਭਾਵੇਂ ਨਿਊਜ਼ੀਲੈਂਡ ਬੈਠਾ, ਉੱਥੇ ਬੈਠ ਕੇ ਜਿਹੜਾ ਜੁੜਨਾ ਚਾਹੇਗਾ ਉਹਨੂੰ ਜੋੜਾਂਗੇ ਔਰ ਅਸੀਂ ਇਹਦੇ ਉੱਤੇ ਡਾਟਾ ਲੈ ਕੇ ਅਸੀਂ ਉਹਨਾਂ ਤੱਕ ਅਪਰੋਚ ਵੀ ਜ਼ਰੂਰ ਕਰਾਂਗੇ। ਔਰ ਜਿੱਥੇ ਮੈਂ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਿਹਾ ਸੀ ਕਿ ਅਸੀਂ ਉਹ ਕੋਰਸਿਸ ਲੈ ਕੇ ਆਉਣੇ ਨੇ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਕੰਮ ਮਿਲ ਸਕੇ, ਰੋਜ਼ਗਾਰ ਮਿਲ ਸਕੇ, ਔਰ ਉਹਨਾਂ ਨੂੰ ਰੋਜ਼ਗਾਰ ਦਿਵਾਉਣ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਪ ਬਣਾ ਰਹੀ ਹੈ। ਜਿਸ ਤਰੀਕੇ ਦੇ ਨਾਲ ਅੱਜ ਦੀ ਡੇਟ 'ਚ ਸਭ ਤੋਂ ਪ੍ਰਚਲਿਤ ਇੱਕ ਐਪ ਹੈ ਉਹਦੀ ਅਰਬਨ ਕਲੈਪ। ਹੁਣ ਉਹ ਅਰਬਨ ਕਲੈਪ ਦੇ ਵਿੱਚ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਉਹਦੀ ਤੁਸੀਂ ਏਸੀ ਠੀਕ ਕਰਾਉਣਾ ਹੈ, ਉਹਦੇ 'ਚ ਤੁਸੀਂ ਆਪਣੇ ਘਰ ਲਈ ਮਿਸਤਰੀ ਬੁਲਾਉਣਾ ਹੈ, ਸੈਨੀਟਰੀ ਵਾਲਾ ਬੁਲਾਉਣਾ ਹੈ, ਤੁਸੀਂ ਉਹਦੇ ਲਈ ਬਿਜਲੀ ਵਾਲਾ ਘਰ ਦਾ ਇਲੈਕਟ੍ਰੀਸ਼ੀਅਨ ਬੁਲਾਉਣਾ ਹੈ, ਉਹ ਐਪ ਦੇ ਵਿੱਚ ਪਾਉਂਦੇ ਆ। ਐਸੀ ਤਰੀਕੇ ਦੀ ਇੱਕ ਐਪ ਤਿਆਰ ਕੀਤੀ ਜਾਏਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਉਹਨਾਂ ਬੱਚਿਆਂ ਨੂੰ ਉਹਦੇ ਨਾਲ ਜੋੜ ਕੇ ਰੱਖਿਆ ਜਾਏਗਾ ਜਿਹੜੇ ਬੱਚੇ ਇੱਥੋਂ ਸਾਡੇ ਕੋਲੋਂ ਪਾਸ ਆਊਟ ਹੋ ਕੇ ਜਾਣਗੇ। ਔਰ ਜਿਸ ਪਰਿਵਾਰ ਨੇ ਅਗਰ ਘਰੋਂ ਉਹਨਾਂ ਨੂੰ ਕੋਈ ਗੱਡੀ ਦਾ ਮਕੈਨਿਕ ਦੀ ਲੋੜ ਹੈ, ਅਗਰ ਲੋੜ ਚੱਲ ਪਈ ਹੈ, ਤੇ ਉਹ ਐਪ ਤੇ ਪਾਉਣਗੇ ਤੇ ਸਾਡੇ ਵੱਲੋਂ ਜਿਹੜਾ ਉਸ ਦੇ ਨਾਲ ਅਟੈਚਡ ਹੋਏਗਾ ਬੰਦਾ ਜਾਏਗਾ। ਇਹਦੇ ਨਾਲ ਸਾਡਾ ਮਾਧਿਅਮ ਸਿਰਫ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਰੋਜ਼ਗਾਰ ਦਵਾਉਂਦਾ ਰਹੇਗਾ।
ਸਕਿੱਲ ਡਿਵੈਲਪਮੈਂਟ ਦੀ ਗੱਲ, ਜਿਹੜਾ ਪਹਿਲਾ ਬੈਚ ਟੋਟਲ 10,000 ਬੱਚੇ ਦੀ ਤੁਸੀਂ ਗੱਲ ਕਰਦੇ ਹੋ, ਇਹਦਾ ਮਤਲਬ ਜਿਹੜੇ ਬੱਚੇ ਘੱਟ ਪੜ੍ਹੇ ਲਿਖੇ ਨੇ ਉਹਨਾਂ ਨੂੰ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ, ਸਵੈ ਰੁਜ਼ਗਾਰ ਦੇ ਲਈ, ਉਹਦੇ ਲਈ ਬਾਅਦ ਦੇ ਵਿੱਚ ਲੋਨ ਵਗੈਰਾ ਦੀ ਫੈਸਿਲਿਟੀ ਦਾ ਵੀ ਤੁਸੀਂ ਪ੍ਰਬੰਧ ਕਰ ਰਹੇ ਹੋ?
ਨਹੀਂ, ਸਾਡਾ ਨਹੀਂ, ਇਹਦੇ ਵਿੱਚ ਲੋਨ ਪ੍ਰਬੰਧ ਆਪਣੇ ਆਪ ਹੀ ਹੋ ਜਾਂਦਾ ਹੈ। ਜਿਸ ਵਕਤ ਜਿਹੜੇ ਬੱਚੇ ਇੱਥੋਂ ਜਿਸ ਵਕਤ ਪਾਸ ਆਊਟ ਕਰਦੇ ਨੇ, ਇੱਥੋਂ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਦੇ ਨੇ, ਇਹਨਾਂ ਨੂੰ ਲੋਨ ਲੈਣਾ ਇੱਕ ਜਿਹੜੀ ਪ੍ਰਧਾਨ ਮੰਤਰੀ ਵਿਕਾਸ ਯੋਜਨਾ ਉਹਦੇ ਵਿੱਚ ਬਹੁਤ ਵੱਡਾ ਇਹਦੇ ਵਿੱਚ ਰੋਲ ਹੈਗਾ ਕਿ ਇਹਨਾਂ ਨੂੰ ਲੋਨ ਪ੍ਰੋਵਾਈਡ ਕੀਤਾ ਜਾ ਸਕਦਾ ਹੈ। ਇਸ ਯੋਜਨਾ ਦੇ ਅੰਤਰਗਤ, ਕਿਉਂਕਿ ਸਰਕਾਰ ਦੀ ਯੋਜਨਾ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਬੱਚਿਆਂ ਨੂੰ ਉਹਦਾ ਕਿਉਂ ਨਾ ਫਾਇਦਾ ਲੈ ਕੇ ਦੇਵੇ। ਮੈਨੂੰ ਯਾਦ ਹੈ ਕਿ ਜਦ ਮਿਨੋਰਟੀ ਸਟੇਟਸ ਅਸੀਂ ਲਿਆ ਸੀ ਕਾਲਜਾਂ ਦਾ, ਤਾਂ ਵੀ ਕਈ ਲੋਕ ਸਾਡੇ ਵਿਰੋਧੀਆਂ ਨੇ ਇਹਦਾ ਅਪੋਜ਼ ਕੀਤਾ ਸੀ ਕਿ ਜੀ ਕਿਉਂ ਲਿਆ ਜਾ ਰਿਹਾ ਜੀ ਮਿਨੋਰਟੀ ਸਟੇਟਸ। ਮਗਰ ਅੱਜ ਦੇਖੋ, ਜਿਸ ਵਕਤ ਸਾਡੇ ਕੋਲੋਂ 5% ਬੱਚਾ ਵੀ ਸਕੂਲ ਕਾਲਜਾਂ ਦੇ ਵਿੱਚ ਸਿੱਖ ਨਹੀਂ ਪੜ੍ਹਦਾ ਸੀ, ਅੱਜ 60%, 70% ਤੋਂ ਉੱਤੇ ਹਰ ਬੈਚ ਦੇ ਵਿੱਚ ਬੱਚਾ ਜਾਂਦਾ ਹੈ, ਸਿੱਖ ਬੱਚਾ। ਸੋ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਨੇ, ਤੁਹਾਡੀਆਂ ਕਿਸੇ ਮਿਨੋਰਟੀਜ਼ ਵਾਸਤੇ ਹੁੰਦੀਆਂ ਨੇ, ਮਿਨੋਰਟੀਜ਼ ਨੂੰ ਅਵੇਲ ਕਰਨੀਆਂ ਚਾਹੀਦੀਆਂ, ਜਿਹੜੀਆਂ OBC ਵਾਸਤੇ ਹੁੰਦੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ। ਸੋ ਮੈਂ ਸਮਝਦਾ ਕਿ ਇਹ ਜਿਹੜੀ ਫੈਸਿਲਿਟੀਜ਼ ਨੂੰ ਅਵੇਲ ਕਰਨਾ ਸਾਡਾ ਰਾਈਟ ਵੀ ਹੈ, ਕਿਉਂਕਿ ਸਾਡਾ ਜਿਹੜਾ ਵਪਾਰੀ ਵਰਗ ਹੈ, ਜਿਹੜਾ ਸਾਡੇ ਵੱਡੇ ਤਰਨਾੜ ਸਿੱਖ ਨੇ, ਇਹ ਟੈਕਸ ਵੀ ਸਰਕਾਰ ਨੂੰ ਓਨਾ ਦਿੰਦੇ ਨੇ, ਉਸੇ ਸਰਕਾਰ ਦੇ ਮਾਧਿਅਮ ਤੋਂ, ਉਸੇ ਸਰਕਾਰ ਦੇ ਪੈਸੇ ਨਾਲ ਸਾਡੇ ਬੱਚੇ ਜਿਹੜੇ ਅਫੋਰਡ ਨਹੀਂ ਕਰਦੇ ਉਹ ਪੜ੍ਹ ਜਾਣ, ਤੇ ਮੈਂ ਸਮਝਦਾ ਇਹਦੇ 'ਚ ਕੋਈ ਗਲਤ ਗੱਲ ਵੀ ਨਹੀਂ ਹੈ।
ਕਾਲਕਾ ਸਾਹਿਬ, ਪ੍ਰੈਫਰੈਂਸ ਕੀ ਰਹੇਗੀ, ਪੰਜਾਬ ਦਾ ਸਿੱਖ ਬੱਚਾ ਹੋਵੇ, ਦਿੱਲੀ ਦਾ ਹੋਵੇ ਜਾਂ ਕੋਈ ਵੀ ਸਿੱਖ ਬੱਚਾ ਹੋਵੇ?
ਦੇਖੋ, ਇਹ ਮੈਂ ਵਿਤਕਰਾ ਕਿਸੇ ਨਾਲ ਕਰ ਨਹੀਂ ਸਕਦਾ, ਬਟ ਮੇਰੀ ਪ੍ਰੈਫਰੈਂਸ ਹਮੇਸ਼ਾ ਦਿੱਲੀ ਦੀ ਰਹੇਗੀ ਕਿ ਦਿੱਲੀ ਦੇ ਬੱਚਿਆਂ ਵਾਸਤੇ ਅਸੀਂ ਲੈ ਕੇ ਆਏ ਹਾਂ ਦਿੱਲੀ 'ਚ। ਬਟ ਜਿੰਨੇ ਵੀ ਬੱਚੇ NCR ਤੋਂ, ਪੰਜਾਬ ਤੋਂ, ਕਿਧਰੋਂ ਵੀ ਆ ਸਕਦੇ ਹੋਣ, ਸਾਡੇ ਸਿੱਖ ਬੱਚੇ ਵੀ ਹੋ ਸਕਦੇ ਨੇ, ਮਿਨੋਰਟੀਜ਼ ਦੇ ਹੋਰ ਵੀ, ਕਿਉਂਕਿ ਮਿਨੋਰਟੀਜ਼ ਦੀ ਸਕੀਮ ਹੈ ਤੇ ਹੋਰ ਵੀ ਆਉਣਗੇ। ਬਟ ਸਾਡੀ ਪ੍ਰਾਇਓਰਟੀ ਤੇ ਆਪਣੇ ਵੱਲੋਂ ਇਹ ਰਹੇਗੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੀ ਵੀ ਰਜਿਸਟ੍ਰੇਸ਼ਨ ਹੋਵੇ, ਉਹ ਸਿੱਖ ਬੱਚਿਆਂ ਦੀ ਹੋਵੇ।
ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਪੰਜਾਬੀ ਭਾਸ਼ਾ ਦੇ ਪ੍ਰਸਾਰ ਪ੍ਰਚਾਰ ਦੇ ਲਈ ਇੱਕ ਵੱਡਾ ਇਨੀਸ਼ੀਏਟਿਵ ਲੈ ਰਹੀ ਹੈ, ਉੱਥੇ ਦੂਜੇ ਪਾਸੇ ਸਕਿੱਲ ਡਿਵੈਲਪਮੈਂਟ ਦੇ ਨਾਂ ਦੇ ਉੱਤੇ 10,000 ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਵੀ ਪ੍ਰਬੰਧ ਕਰ ਰਹੀ ਹੈ ਔਰ ਇਹ ਬੜਾ ਵੱਡਾ ਇਨੀਸ਼ੀਏਟਿਵ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮਿਨੋਰਟੀ ਡਿਪਾਰਟਮੈਂਟ ਦਾ ਔਰ ਖਾਸ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਕਮੇਟੀ ਸਰਦਾਰ ਹਰਮੀਤ ਸਿੰਘ ਕਾਲਕਾ ਦੀ ਅਗਵਾਈ 'ਚ ਜਿਹੜੀ ਚੱਲ ਰਹੀ ਹੈ। ਸੋ ਇਸ ਇਨੀਸ਼ੀਏਟਿਵ ਦਾ ਉਹਨਾਂ ਸਿੱਖ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੋਏਗਾ ਜਿਹੜੇ ਘੱਟ ਪੜ੍ਹੇ ਲਿਖੇ ਨੇ ਔਰ ਆਪਣੇ ਸਵੈ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਨੇ। ਸੋ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਯੋਜਨਾਵਾਂ ਦਾ ਤੁਸੀਂ ਵੀ ਲਾਭ ਉਠਾਓਗੇ। ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਤੁਹਾਡਾ ਆਪਣਾ, ਤੁਹਾਡੇ ਲਈ ਪ੍ਰਾਈਮ ਏਸ਼ੀਆ ਟੀਵੀ।